ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਰਜਿੰਦਰਪਾਲ ਸਿੰਘ ਹੈ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਪੰਜਾਬੀ ਦੇ ਵਿੱਚ ਸਾਈਕੈਟਰੀ ਡਿਸਕਸ ਕਰ ਰਹੇ ਹਾਂ ਤੇ ਮੈਂ ਐਜ਼ ਏ ਨਿਊਰੋ ਸਾਈਕੈਟਰਿਸਟ ਮਾਨਸਾ ਵਿਖੇ ਮਾਸਟਰ ਤੇਜਾ ਸਿੰਘ ਮਾਨ ਹਸਪਤਾਲ ਤੇ ਬਠਿੰਡਾ ਵਿਖੇ ਨਿਊ ਲਾਈਫਲਾਈਨ ਹਸਪੀਟਲ 'ਚ ਕੰਮ ਕਰਦਾ ਹਾਂ। ਜਿਵੇਂ ਕਿ ਅੱਜ ਜਿਹੜਾ ਆਪਣਾ ਟੌਪਿਕ ਆ, ਉਹ ਹੈਗਾ ਕਾਉਂਸਲਿੰਗ ਅਤੇ ਥੈਰੇਪੀ। ਬੇਸਿਕਲੀ ਇਹ ਜਿਹੜੀਆਂ ਦੋਨੋਂ ਮੋਡੈਲਿਟੀਜ਼ ਨੇ, ਹੈ ਤਾਂ ਇੱਕੋ ਤਰ੍ਹਾਂ ਦੀਆਂ, ਬਟ ਥੋੜ੍ਹਾ ਜਿਹਾ ਡਿਫਰੈਂਸ ਹੈ ਇਹਨਾਂ ਦੇ ਵਿੱਚ। ਜਿਵੇਂ ਕਿ ਆਪਾਂ ਮੰਨ ਲਈਏ ਕਿ ਜਿਹੜੀ ਕਾਉਂਸਲਿੰਗ ਆ, ਉਹ ਬੇਸਿਕਲੀ ਜ਼ਿਆਦਾ ਡੀਪ ਨਹੀਂ ਜਾਂਦੀ, ਠੀਕ ਹੈ, ਤੇ ਜਿਹੜਾ ਸਾਨੂੰ ਕਰੰਟ ਪ੍ਰੋਬਲਮ ਹੈ, ਅਸੀਂ ਉਸੇ ਦਾ ਸੋਲਿਊਸ਼ਨ ਲੱਭਦੇ ਹਾਂ ਤੇ ਇਹ ਇੱਕ ਜਾਂ ਦੋ ਸੈਸ਼ਨ ਦੇ ਵਿੱਚ ਪੂਰੀ ਹੋ ਜਾਂਦੀ ਹੈ, ਠੀਕ। ਪਰ ਜਿਹੜੀ ਥੈਰੇਪੀ ਹੈ, ਥੈਰੇਪੀ ਇੱਕ ਲੌਂਗ ਟਰਮ ਪ੍ਰੋਸੈਸ ਆ। ਇਹਦੇ ਵਿੱਚ ਕੀ ਹੁੰਦਾ ਗਾ? ਇਹਦੇ ਵਿੱਚ ਕਿਸੇ ਵੀ ਪਰਸਨ ਦੇ ਐਟੀਟਿਊਡ, ਉਹਦੀ ਥਾਟ, ਉਹਦਾ ਬਿਹੇਵੀਅਰ ਤੇ ਉਹਦੀ ਫੀਲਿੰਗ, ਇਹਨਾਂ ਸਾਰਿਆਂ ਉੱਤੇ ਕੰਮ ਹੁੰਦਾ ਹੈ, ਠੀਕ। ਇਸ ਦੇ ਅਕੋਰਡਿੰਗ ਫਿਰ ਅਸੀਂ ਜਿਹੜੀ ਜਿਹੜੀ ਚੀਜ਼ ਸਾਨੂੰ ਪ੍ਰੋਬਲਮੈਟਿਕ ਲੱਗਦੀ ਹੈ, ਆਪਾਂ ਉਸ ਤੇ ਕੰਮ ਕਰਦੇ ਹਾਂ, ਠੀਕ। ਜਿਹੜੀ ਥੈਰੇਪੀ ਹੈ, ਉਹ ਵੱਖ-ਵੱਖ ਜਿਹੜੀਆਂ ਬਿਮਾਰੀਆਂ ਨੇ, ਜਿਵੇਂ ਡਿਪਰੈਸ਼ਨ ਹੋ ਗਿਆ, ਐਂਜ਼ਾਈਟੀ ਹੋ ਗਈ, ਠੀਕ ਹੈ, ਇਸ ਤੋਂ ਬਾਅਦ ਬਾਈਪੋਲਰ ਡਿਸਆਰਡਰ ਹੋ ਗਿਆ, A D H D ਹੋ ਗਈ, ਜਿਹੜੀਆਂ ਬੱਚਿਆਂ ਦੀਆਂ ਬਿਮਾਰੀਆਂ ਨੇ, ਇਹਨਾਂ ਦੇ ਵਿੱਚ ਥੈਰੇਪੀ ਕੀਤੀ ਜਾਂਦੀ ਹੈ, ਜਿਹੜੀਆਂ ਕਿ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਥੈਰੇਪੀਜ਼ ਨੇ। ਪਰ ਜਿਹੜਾ ਕੋਰ ਮਤਲਬ ਇਹਦਾ ਪ੍ਰਿੰਸੀਪਲ ਆ, ਉਹਦੇ ਵਿੱਚ ਕੀ ਹੁੰਦਾ ਗਾ ਕਿ ਅਸੀਂ ਇੱਕ ਜਿਹੜਾ ਵੀ ਪੇਸ਼ੈਂਟ ਆ, ਉਹਦੀ ਥਾਟ ਪ੍ਰੋਸੈਸ ਕੀ ਆ, ਮਤਲਬ ਉਹ ਕੀ ਸੋਚਦਾ, ਉਸ ਕਰਕੇ ਉਹਦਾ ਵਿਵਹਾਰ ਕਿਹੋ ਜਿਹਾ ਹੁੰਦਾ ਤੇ ਉਹਦੇ ਵਿਵਹਾਰ ਕਰਕੇ ਕੀ ਮਤਲਬ ਉਹ ਬਾਅਦ ਦੇ ਵਿੱਚ ਗੁੱਸਾ ਕਰਦਾ ਜਾਂ ਸੈਡ ਹੁੰਦਾ, ਠੀਕ ਹੈ, ਮ ਉਹਦਾ ਸਿੱਟਾ ਕੀ ਨਿਕਲਦਾ। ਇਹ ਬੇਸਿਕਲੀ ਤਿੰਨ ਚੀਜ਼ਾਂ ਤੇ ਕੰਮ ਕੀਤਾ ਜਾਂਦਾ। ਅਸੀਂ ਜਦੋਂ ਜਿਵੇਂ ਉਹਦੀ ਥਾਟ ਆ, ਜਿਹੜੀ ਸੋਚ ਆ, ਕਿ ਉਹ ਆਪਦੇ ਆਪ ਨੂੰ ਇਹ ਸਮਝਦਾ ਕਿ ਮੈਨੂੰ ਪਸੰਦ ਨਹੀਂ ਕੀਤਾ ਜਾਂਦਾ, ਉਸ ਦੇ ਕਰਕੇ ਜਿਹੜਾ ਉਹਦਾ ਬਿਹੇਵੀਅਰ ਆ ਜਾਂ ਵਿਵਹਾਰ ਆ, ਉਹ ਬਦਲ ਜਾਊਗਾ। ਤੇ ਅਸੀਂ ਕੰਮ ਵੀ ਇਸੇ ਤੇ ਹੀ ਕਰਨਾ। ਜਿਵੇਂ ਕਿ ਆਪਾਂ ਉਹਦੀ ਸੋਚ ਆ ਜਿਹੜੀ, ਠੀਕ ਹੈ, ਪਹਿਲਾਂ ਉਹ ਆਪਾਂ ਲੱਭਾਂਗੇ ਵੀ ਕੀ ਆ, ਫਿਰ ਉਹਦੇ ਕਰਕੇ ਜਿਹੜਾ ਵਿਵਹਾਰ ਆ, ਜਦੋਂ ਆਪਾਂ ਸੋਚ ਉਹਦੀ ਚੇਂਜ ਕਰਾਂਗੇ ਤਾਂ ਉਹਦਾ ਜਿਹੜਾ ਵਿਵਹਾਰ ਆ, ਉਹ ਵੀ ਠੀਕ ਹੋਊਗਾ। ਉਸ ਦੇ ਨਾਲ ਨਾਲ ਜਿਹੜੇ ਵਿਵਹਾਰ ਕਰਕੇ ਉਹ ਬਾਅਦ ਦੇ ਵਿੱਚ ਇਕੱਲਾ ਰਹਿਣ ਲੱਗ ਗਿਆ ਸੀ ਜਾਂ ਇਕੱਲਾ ਫੀਲ ਕਰਦਾ ਸੀ, ਉਹ ਚੀਜ਼ ਵੀ ਚੇਂਜ ਹੋ ਜਾਊਗੀ। ਇਹ ਬੇਸਿਕ ਪ੍ਰਿੰਸੀਪਲ ਆ ਜਿਹੜੀ ਥੈਰੇਪੀ ਹੈ, ਠੀਕ ਹੈ। ਇਹਦੇ ਵਿੱਚ ਅੱਡ ਅੱਡ ਤਰ੍ਹਾਂ ਦੀਆਂ ਥੈਰੇਪੀ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ, ਜਿਵੇਂ ਸੀ ਬੀ ਟੀ ਹੋ ਗਿਆ, ਸੀ ਟੀ ਹੋ ਗਿਆ, ਬੀ ਟੀ ਹੋ ਗਿਆ, ਮਤਲਬ ਇਹ ਸਾਰੀਆਂ ਥੈਰੇਪੀਜ਼ ਆ, ਮਤਲਬ ਜਿੰਨਾ ਜਿਹੜੀਆਂ ਕਿ ਡਿਫਰੈਂਟ ਡਿਫਰੈਂਟ ਅਲੱਗ-ਅਲੱਗ ਜਿਹੜੇ ਬਿਮਾਰੀਆਂ ਨੇ, ਉਹਦੇ ਵਿੱਚ ਯੂਜ਼ ਹੁੰਦੀਆਂ ਨੇ, ਠੀਕ ਹੈ। ਇਸੇ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਕਾਉਂਸਲਿੰਗ ਜਾਂ ਥੈਰੇਪੀ, ਇਹ ਦੋਨੋਂ ਚੀਜ਼ਾਂ ਬਹੁਤ ਫਾਇਦੇਮੰਦ ਆ, ਪਰ ਜੇ ਅਸੀਂ ਇਹਨਾਂ ਨੂੰ ਮੈਡੀਸਨ ਦੇ ਨਾਲ ਲੈਂਦੇ ਹਾਂ, ਵੀ ਮੈਡੀਸਨ ਵੀ ਲੈ ਰਹੇ ਹਾਂ, ਕਾਉਂਸਲਿੰਗ ਜਾਂ ਥੈਰੇਪੀ ਵੀ ਕਰਾ ਰਹੇ ਹਾਂ ਜਿਹੜੀ ਸਾਨੂੰ ਰਿਕਮੈਂਡ ਕੀਤੀ ਗਈ ਹੈ, ਤਾਂ ਇਹਦਾ ਜਿਹੜਾ ਰਿਜ਼ਲਟ ਆ, ਉਹ ਬਹੁਤ ਵਧੀਆ ਆਉਂਦਾ। ਇਸ ਦੇ ਨਾਲ ਹੀ ਅੱਜ ਦੀ ਵੀਡੀਓ ਅਸੀਂ ਖਤਮ ਕਰਦੇ ਹਾਂ। ਸਤਿ ਸ਼੍ਰੀ ਅਕਾਲ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਇਨਫੋਰਮੇਸ਼ਨ ਆ, ਉਹ ਅੱਗੇ ਵੀ ਮਿਲ।